ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਲਵੇ ਲਵੇ ਮੇਲੇ ਹੋ ਜੁਰ ਕੋਈ ਨਹੀਂ ਤੇ ਕੋਈ ਨਹੀਂ ਤੇ ਕਾਹੜੀ ਤਰਾਂ ਦੇ ਕੋਈ ਨਹੀਂ ਤੇ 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 ਕੋਈ ਨਹੀਂ ਕਿ 13 ਵਾਰ ਵੀ ਲੋਕ ਕਿਉਂ ਨਹੀਂ ਬਟੇ ਹੋ ਜਦ ਤੱਕ ਹੁਣ ਨਿੱਦਲ ਕੋਟ ਆ ਬਕਰ ਆਪਣੇ ਆਪਣੇ ਪੰਜਾਬ ਤੋਂ ਬਾਹਰ ਹੋਣ ਤੇ ਗਏ ਜੀ ਸੋਨੋ ਸੋਲੋ ਸੋਲੋ ਇਹ ਮੈਂ ਇਹਦਾ ਸਵਾਲ ਪਾਦਰੀ ਨੂੰ ਜਵਾਬ ਦਗਾ ਜਿੰਦਰ ਆਪਣੇ ਜਿੰਦਰ ਮੈਂ ਮੈਨੂੰ ਪਾਦਰੀ ਨੂੰ ਜਵਾਬ ਦੇ ਦਿੱਤਾ ਜਿਹੜੇ ਸਾਡੇ ਕਰਨ ਨਾਲ ਜਿਹੜਾ ਮੈਨੂੰ ਪਾਦਰੀ ਨੂੰ ਜਵਾਬ ਦੇ ਦਿੱਤਾ ਉਹਨਾਂ ਦਾ ਪਰਸਿਕਾ ਜਿਹੜਾ ਮੈਨੂੰ ਪਾਦਰੀ ਨੂੰ ਜਵਾਬ ਦੇ ਦਿੱਤਾ ਉਹ ਨਹੀਂ ਕਰ ਦੇਗਾ ਜੀ ਜਿਹੜਾ ਪਾਦਰੀ ਨੂੰ ਜਵਾਬ ਦੇ ਦਿੱਤਾ ਉਹ ਜਿਹੜੀ ਕੰਮ ਕਰ ਰਹੀ ਸੀ ਉਹ ਮੈਂ ਕਰਾਂਗਾ ਮੇਰੀ ਕੰਮਰੀ ਗੱਲ ਬਿਤਾਏ ਉਹ ਬਿਤਾਏ ਫੇਰ ਜਿਹਦਾ ਸਾਡਾ ਮੇਰੀ ਤਾਂ ਸੋਚ ਹੀ ਕੁਟ ਜਾਂਦੀ ਉਹ ਬਿਤਾਏ ਯਾਰ ਕੋਈ ਮੇਰੀ ਬੰਨੀ ਨਹੀਂ ਉਹ ਸਮਝ ਨਹੀਂ ਹੈ ਜਿਹੜਾ ਜਾਨ ਟਰੈਕਟਰ ਬੰਦੇ ਹੋਏ ਜਿਹੜੀ ਜਿਹੜੀ ਚੀਜ਼ ਕਰ ਸਕਦਾ ਨਾ ਜਿਹੜੀ ਚੀਜ਼ ਕਰ ਸਕਦਾ ਇਹਨਾਂ ਸਭ ਬਿਤਾਏ ਫੇਰ ਫੇਰ ਸਹੀ ਤਾਂ ਸਹੀ ਕਹੋ ਉਹ ਮੈਨੂੰ ਉਹ ਮੈਂ ਕਹਿ ਰਿਹਾ ਮੈਂ ਪਹਿਰਵਾਈ ਕਰੂੰਗਾ ਫਿਰ ਦੂਜੀ ਗੱਲ ਇੱਕ ਗੱਲ ਹੋਰ ਕੱਲ ਭਗਵੰਤ ਸਿੰਘ ਸਾਹਿਬ ਤੇ ਗੁਰਮੀਤ ਗੁੱਡੀਆਂ ਜੀ ਕਰੋੜ ਜੋ ਕਰ ਰਹੇ تھے ਇੱਕ ਨੌਜਵਾਨ ਦੀ ਵੀਡੀਓ ਕਲੀਅਰ ਹੋ ਰਹੀ ਹੈ ਕਿ ਇੱਕ ਗਲੀ ਦੇ ਵਿੱਚ ਜਾ ਕੇ ਪਟਿਆ ਗਿਆ ਉਹ ਪਾ ਦੇ ਨਾਲ ਉਹ ਜਵਾਨ ਜਿਹੜਾ ਜੀ ਜੀਵਨ ਸਿੰਘ ਵਾਲਾ ਕਹਿੰਦੇ ਆਸਲੀ ਉਹ ਨਹੀਂ ਇਹਦੇ ਸੁਬਾਹ ਖੱਟਿਆ ਪਸੰਦ ਭੱਜਿਆ ਸੁਬਾਹ ਬੰਦ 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 ਕਰਦਣਿਆ ਲੈ ਕਰਤੀ ਕਾਨੂੰਨ ਵਾਲੇ ਨੇ ਪੁੱਛਿਆ ਬੰਦ ਜੀ